ਪਰਮੇਸ਼ਰ ਦਾ ਵਚਨ ਜਿਹੜਾ ਆ ਉਹ ਲਾਈਵ ਇਸ ਲਈ ਕਰ ਰਹੇ ਆ ਤਾਂ ਕਿ ਜੋ ਜਗ੍ਹਾ ਬਜਗ੍ਹਾ ਤੇ ਵਿਸ਼ਵਾਸੀ ਲੋਕ ਹੈ ਉਹ ਪਰਮੇਸ਼ਰ ਦੇ ਵਚਨ ਨੂੰ ਸੁਣ ਸਕਣ। ਮੇਰੇ ਪਿਆਰਿਓ, ਇਸ ਵਕਤ ਅਸੀਂ ਹਰਿਆਣੇ ਦੇ ਵਿੱਚ ਹਾਂ ਔਰ ਹਰਿਆਣੇ ਦੇ ਵਿੱਚ ਹੀ ਮੀਟਿੰਗ ਚਲਾ ਰਹੇ ਹਾਂ। ਸਿਰਸੇ ਦੇ ਲਾਗੇ ਹਾਂ ਔਰ ਡੱਬਵਾਲੀ ਤੋਂ ਅੱਗੇ ਹਾਂ। ਆਓ ਅਸੀਂ ਪਰਮੇਸ਼ਰ ਦੇ ਪਵਿੱਤਰ ਵਚਨ ਨੂੰ ਪੜ੍ਹੀਏ। ਏਫੇਸੀਆਂ ਦੀ ਪੱਤਰੀ ਉਸ ਦਾ ਦੋ ਅਧਿਆਇ ਕੱਢੀਏ। ਏਫੇਸੀਆਂ ਦੀ ਪੱਤਰੀ ਉਸ ਦਾ ਦੋ ਅਧਿਆਇ ਚੌਦਾਂ ਤੇ ਪੰਦਰਾਂ ਵਚਨ।
ਕਿਉਂ ਜੋ ਉਹ ਸਾਡਾ ਮਿਲਾਪ ਹੈ।
ਸਹੀ ਪੜ੍ਹ ਰਹੇ ਹੋ। ਏਫੇਸੀਓਂ ਦੋ ਕਾ ਚੌਦਾਂ ਔਰ ਪੰਦਰਾਂ ਵਚਨ।
ਕਿਉਂ ਜੋ ਉਹ ਸਾਡਾ ਮਿਲਾਪ ਹੈ, ਜਿਸ ਨੇ ਦੋਹਾਂ ਨੂੰ ਇੱਕ ਕੀਤਾ।
ਉਹ ਯਾਨੀ ਪਰਮੇਸ਼ਵਰ, ਉਹ ਸਾਡਾ ਮਿਲਾਪ ਹੈ ਜਿੰਨੇ ਦੋਨਾਂ ਨੂੰ, ਆਵਾਜ਼ ਤੇ ਨਹੀਂ ਆ ਰਹੀ,
ਇੱਕ ਕੀਤਾ।
ਜਿੰਨੇ
ਦੋਹਾਂ ਨੂੰ ਇੱਕ ਕੀਤਾ।
ਦੋਨਾਂ ਨੂੰ ਦੋਨਾਂ ਨੂੰ ਦੋਨਾਂ ਨੂੰ ਔਰ ਮੈਂ ਕੱਲ ਸਵੇਰ ਤੋਂ ਤੁਹਾਨੂੰ ਇਹ ਵਿਸ਼ਾ ਸਿਖਾ ਰਿਹਾ ਹਾਂ ਕਿ ਪਰਮੇਸ਼ਵਰ ਨੇ ਆਦਮੀ ਨੂੰ ਆਪਣਾ ਦੋਸਤ ਕਰਕੇ ਬਣਾਇਆ ਸੀ।
ਇੱਕ ਕੀਤਾ। ਇੱਕ ਕੀਤਾ। ਇੱਕ ਕੀਤਾ।
ਸਾਰੀ ਸ੍ਰਿਸ਼ਟੀ ਤੋਂ ਉਹਨੂੰ ਉੱਤਮ ਕਰਕੇ ਬਣਾਇਆ ਸੀ। ਔਰ ਪਰਮੇਸ਼ਰ ਦੇ ਵਚਨ ਚੋਂ ਅਸੀਂ ਪੜ੍ਹਦੇ ਹਾਂ ਕਿ ਪਰਮੇਸ਼ਰ ਰੋਜ਼ ਠੰਡੇ ਵੇਲੇ ਆਪਣੇ ਦੋਸਤ ਆਦਮ ਦੇ ਨਾਲ ਅਦਨ ਬਾਗ ਦੇ ਵਿੱਚ ਆ ਕੇ ਗੱਲਾਂ ਕਰਦਾ ਸੀ ਔਰ ਆਦਮ ਵੀ ਆਪਣੇ ਪਰਮੇਸ਼ਵਰ ਦੇ ਨਾਲ ਦੋਸਤ ਬਣ ਕੇ ਚੱਲਿਆ ਔਰ ਅਦਨ ਬਾਗ ਦੇ ਵਿੱਚ ਟਹਿਲਦੇ ਆ। ਕਿਉਂਕਿ ਅਸੀਂ ਪਰਮੇਸ਼ਰ ਦਾ ਵਚਨ ਜਦੋਂ ਪੜ੍ਹਦੇ ਹਾਂ ਤੇ ਉੱਥੇ ਲਿਖਿਆ ਕਿ ਪਰਮੇਸ਼ਰ ਅਦਨ ਬਾਗ ਦੇ ਵਿੱਚ ਕੀ ਕਰਨ ਡਿਆ ਸੀ?
ਟਹਿਲਦਾ ਸੀ।
ਫਿਰ ਰਿਹਾ ਸੀ। ਇਸੇ ਲਈ ਆਦਮ ਬੋਲਦਾ, ਮੈਂ ਤੇਰੀ ਆਵਾਜ਼ ਸੁਣ ਕੇ ਡਰ ਗਿਆ।
ਡਰ ਗਿਆ।
ਤੋ ਪਰਮੇਸ਼ਰ ਦਾ ਵਚਨ ਅਸੀਂ ਕਰਦਾ, ਪਰਮੇਸ਼ਰ ਆਪਣੇ ਦਿਲ ਦੀਆਂ ਗੱਲਾਂ, ਆਪਣੇ ਭੇਤ ਉਸ ਵਿਅਕਤੀ ਤੇ ਪ੍ਰਗਟ ਕਰਦਾ ਆ ਜੋ ਉਹਦਾ ਜਿੰਨੇ ਵੀ ਪਰਮੇਸ਼ਵਰ ਦੇ ਸੰਤ ਲੋਕ ਹੋਏ, ਇਹ ਪਵਿੱਤਰ ਬਾਈਬਲ ਲਗਭਗ ਚਾਲੀ ਲੋਕਾਂ ਨੇ ਲਿਖੀ ਹੈ। ਜਿੰਨੇ ਵੀ ਪ੍ਰਭੂ ਦੇ ਲੋਕ ਹੋਏ, ਇਹ ਕਿਉਂ ਹੋਏ? ਕਿ ਕੀ ਉਹ ਪਰਮੇਸ਼ਰ ਦੇ ਨਾਲ ਦੋਸਤ ਬਣ ਕੇ ਚੱਲੇ, ਨਾ ਕਿ ਸਿਰਫ ਵਿਸ਼ਵਾਸ। ਪਰ ਅੱਜ ਇੱਕ ਟਾਈਟਲ ਹੈ, ਮੈਂ ਵਿਸ਼ਵਾਸੀ ਹਾਂ, ਤਾਂ ਵਿਸ਼ਵਾਸੀ ਹੈ ਤਾਂ ਇਹਦੇ ਨਾਲ ਕੋਈ ਜ਼ਿਆਦਾ ਫਰਕ। ਵਿਸ਼ਵਾਸ ਵਿਸ਼ਵਾਸ ਕਰਨ ਵਾਲਾ, ਔਰ ਪਰਮੇਸ਼ਰ ਦੇ ਵਚਨ ਚ ਲਿਖਿਆ ਵਿਸ਼ਵਾਸ ਵੀ ਕਰਦੇ ਆ, ਪਰਮੇਸ਼ਰ ਤੇ ਵਿਸ਼ਵਾਸ ਭੂਤ ਵੀ ਕਰਦੇ ਔਰ ਡਰਦੇ ਵੀ ਆ ਪਰਮੇਸ਼ਰ ਤੋਂ। ਲੇਕਿਨ ਧਿਆਨ ਦੇਣਾ ਅੱਛੀ ਤਰ੍ਹਾਂ, ਅਸੀਂ ਸਿਰਫ ਵਿਸ਼ਵਾਸੀ ਬਣ ਕੇ ਚੱਲਣਾ ਹੈ, ਬਲਕਿ ਪਰਮੇਸ਼ਵਰ ਦੇ ਇੰਨੇ ਨਜ਼ਦੀਕ ਆ ਕੇ ਉਹਦੇ ਦੋਸਤ ਬਣ ਜਾਈਏ।
ਹਾਲੇਲੂਇਆ।
ਹਰ ਸਮੇਂ ਪਰਮੇਸ਼ਵਰ ਦੇ ਨਾਲ ਗੱਲਾਂ ਕਰੀਏ। ਆਦਮ ਤੇ ਠੰਡੇ ਵੇਲੇ ਹੀ ਗੱਲਾਂ ਸੁਣਦਾ ਸੀ ਨਾ ਪਰਮੇਸ਼ਰ ਦੀਆਂ,
ਹਾਂਜੀ।
ਲੇਕਿਨ ਸਾਡੇ ਲਈ ਕੀ ਮੌਕਾ ਹੈ?
ਹਰ ਸਮੇਂ।
ਹਰ ਸਮੇਂ ਆਤਮਾ 'ਚ ਆਰਾਧਨਾ ਕਰਦੇ ਰਹੋ।
ਤਾਰੀਫ।
ਜਦੋਂ ਅਸੀਂ ਆਰਾਧਨਾ ਕਰਦੇ ਆ ਤੇ ਅਸੀਂ ਪਰਮੇਸ਼ਵਰ ਨਾਲ ਗੱਲਾਂ ਕਰਦੇ ਆ। ਧਿਆਨ ਨਾਲ ਸੁਣਨਾ, ਜਦੋਂ ਅਸੀਂ ਆਰਾਧਨਾ ਕਰਦੇ ਆ
ਪਰਮੇਸ਼ਰ।
ਤਾਂ ਅਸੀਂ ਪਰਮੇਸ਼ਵਰ ਨਾਲ ਗੱਲਾਂ ਕਰਦੇ ਆ, ਪਰ ਜਦੋਂ ਪਰਮੇਸ਼ਵਰ ਦਾ ਵਚਨ ਪੜ੍ਹਿਆ ਜਾਂਦਾ ਹੈ ਉਦੋਂ ਪਰਮੇਸ਼ਵਰ ਸਾਡੇ ਨਾਲ ਗੱਲਾਂ ਕਰਦਾ ਹੈ।
ਹਾਲੇਲੂਇਆ।
ਇਸ ਲਈ ਆਰਾਧਨਾ ਵੀ ਕਰਨੀ ਹੈ, ਪਰਮੇਸ਼ਵਰ ਦਾ ਵਚਨ ਪੜ੍ਹਨਾ ਵੀ ਹੈ ਔਰ ਸੁਣਨਾ ਵੀ ਹੈ। ਲਿਖਿਆ ਧੰਨ ਉਹ ਜਿਹੜੇ ਪਰਮੇਸ਼ਰ ਦੀਆਂ ਬਾਣੀਆਂ ਨੂੰ ਪੜ੍ਹਦੇ ਆ। ਧੰਨ ਉਹ ਜੋ ਪੜ੍ਹਦਾ ਤੇ ਧੰਨ ਉਹ ਜੋ ਸੁਣਦੇ ਆ। ਪੜ੍ਹਨਾ ਵੀ ਹੈ, ਸੁਣਨਾ ਵੀ ਹੈ।
ਸੁਣਨਾ ਵੀ ਹੈ।
ਔਰ ਆਦਮ ਪਰਮੇਸ਼ਵਰ ਦੀ ਆਗਿਆ ਦਾ ਪਾਲਣ ਨਹੀਂ ਕੀਤਾ, ਮਨਾ ਕੀਤਾ ਹੋਇਆ ਫਲ ਖਾਧਾ ਔਰ ਪਾਪ ਕਰਕੇ ਪਰਮੇਸ਼ਵਰ ਤੋਂ ਦੂਰ ਹੋ ਗਿਆ, ਆਪਣੇ ਦੋਸਤ ਨੂੰ ਨਾਰਾਜ਼ ਕਰਤਾ। ਪਾਪ ਦੇ ਕਾਰਨ ਪਰਮੇਸ਼ਵਰ ਨਾਰਾਜ਼ ਹੋ ਗਿਆ, ਇਸ ਲਈ ਅਦਨ ਬਾਗ ਚੋਂ ਬਾਹਰ ਕੀਤਾ, ਤੂੰ ਚੱਲ। ਬੱਚਾ ਕਿੰਨਾ ਵੀ ਪਿਆਰਾ ਹੋਵੇ, ਅਗਰ ਉਹ ਚਿੱਕੜ 'ਚ ਡਿੱਗ ਕੇ ਆ ਜਾਏ ਨਾ, ਤਾਂ ਇੱਕਦਮ ਉਹਨੂੰ ਜੱਫਾ ਨਹੀਂ ਪਾਉਂਦੇ। ਕੀ ਕਹਿੰਦੇ ਆਪਾਂ? ਚਲੋ ਨਹਾ ਕੇ ਆ ਭਾਈ, ਸਾਬਣ ਨਾਲ ਨਹਾ ਕੇ ਆ ਚੰਗੀ ਤਰ੍ਹਾਂ। ਜਦੋਂ ਨਹਾ ਕੇ ਆਇਆ, ਸੋਹਣੇ ਕੱਪੜੇ ਪਾ ਕੇ ਆਇਆ, ਫਿਰ ਆਖੀਦਾ ਵੀ ਇੱਧਰ ਆ ਭਾਈ। ਪਰਮੇਸ਼ਵਰ ਪਾਪੀ ਤੋਂ ਨਫ਼ਰਤ ਨਹੀਂ ਕਰਦਾ, ਤੋਂ ਨਫ਼ਰਤ ਨਹੀਂ ਹੈ, ਪਾਪ ਤੋਂ। ਪਰਮੇਸ਼ਰ ਪਾਪ ਤੋਂ ਨਫ਼ਰਤ ਕਰਦਾ।
ਪਰਮੇਸ਼ਵਰ ਨੇ ਆਦਮ ਨੂੰ ਅਦਨ ਬਾਗ ਚੋਂ ਕੱਢ ਦਿੱਤਾ। ਪਰਮੇਸ਼ਰ ਖੁਦ ਮਨੁੱਖ ਬਣ ਕੇ ਇਸ ਧਰਤੀ ਤੇ ਮਰੀਅਮ ਤੋਂ ਪੈਦਾ ਹੋਇਆ ਮਨੁੱਖ ਦੇ ਰੂਪ ਚ, ਦਾ ਨਾਮ ਯਿਸੂ ਕਰਕੇ ਰੱਖਿਆ ਗਿਆ, ਜਿਸ ਦਾ ਅਰਥ ਹੈ ਛੁਡਾਉਣ ਵਾਲਾ। ਇਹ ਛੁਡਾਉਣ ਕੇ ਆਪਣੇ ਦੋਸਤ ਨੂੰ, ਜੋ ਅਦਨ ਬਾਗ ਦੇ ਵਿੱਚ ਦੋਸਤ ਖੋ ਗਿਆ ਗਿਆ ਜਿਸ ਆਦਮ ਦੇ ਅੰਦਰੋਂ ਪਰਮੇਸ਼ਵਰ ਦਾ ਸਰੂਪ ਖਤਮ ਹੋ ਗਿਆ, ਆਤਮਾ ਪ੍ਰਾਣ ਪ੍ਰਾਣ ਭ੍ਰਿਸ਼ਟ ਹੋ ਗਿਆ, ਵਿਗੜ ਸਰੀਰ ਸ਼ਰਾਪ ਨਾਲ ਟੁੱਟਣ ਲੱਗਾ, ਮੌਤ ਲਾਗੂ ਹੋ ਗਈ। ਦੇਖੋ, ਅਸੀਂ ਤੁਹਾਨੂੰ ਖੁਸ਼ੀ ਦੀ ਖਬਰ ਸੁਣਾਉਂਦੇ ਹਾਂ ਭਾਈ, ਬੈਤਲਹਮ ਦੇ ਵਿੱਚ ਇੱਕ ਮੁਕਤੀ ਦਾਤਾ ਪੈਦਾ ਹੋਇਆ ਹੈ, ਜੋ ਮਸੀਹ ਹੈ।
ਹਾਲੇਲੂਇਆ। ਆਮੀਨ।
ਉਹ ਸਾਰੇ ਲੋਕਾਂ ਨੂੰ ਛੁਟਕਾਰਾ ਦੇਵੇਗਾ। ਸੰਦੇਸ਼ ਆ ਗਿਆ, ਉਹ ਆ ਗਿਆ ਹੈ, ਕਿਉਂਕਿ ਬੋਲਿਆ ਗਿਆ ਸੀ ਇਸਤਰੀ ਦੇ ਦੁਆਰਾ ਆਏਗਾ, ਆ ਗਿਆ। ਪਰਮੇਸ਼ਰ ਆਪਣੇ ਵਾਅਦੇ ਦਾ ਪੱਕਾ। ਬੋਲਿਆ ਹੀ ਇਸਤਰੀ ਦੇ ਦੁਆਰਾ ਆਏਗਾ, ਠੀਕ ਹੈ, ਆਏਗਾ।
ਹਾਂਜੀ।
ਯਸ਼ਾਇਆ ਕਹਿ ਰਿਹਾ ਕੁਵਾਰੀ ਗਰਭਵੰਤੀ ਹੋਏਗੀ, ਪੁੱਤਰ ਜਣੇਗੀ, ਜਿਸ ਦਾ ਨਾਮ ਈਮਾਨ
ਰੱਖਿਆ ਜਾਏਗਾ।
ਤੋ ਸਾਨੂੰ ਸੁਣਨ ਵਾਲਿਆਂ ਨੂੰ, ਲੋਕਾਂ ਨੂੰ ਹੋ ਸਕਦਾ ਵੀ ਇਸਤਰੀ ਦੇ ਬਾਰੇ ਆਖਿਆ ਸੀ, ਇਸਤਰੀ ਤੋਂ ਵਿਆਹੀ ਵਰੀ ਨੂੰ ਆਖੀਦਾ। ਫਿਰ ਯਸ਼ਾਇਆ ਕਹਿੰਦਾ ਕੁਵਾਰੀ ਗਰਭਵੰਤੀ ਹੋਏਗੀ। ਜੀ ਹਾਂ, ਦੋਨੋਂ ਕੰਮ ਹੀ ਹੋਏ, ਕਿ ਕਿ ਮਰੀਅਮ ਦੀ ਯੂਸਫ ਦੇ ਨਾਲ ਕੀ ਹੋ ਚੁੱਕੀ?
ਮੰਗਣੀ।
ਤੋ ਇਸਰਾਈਲੀਆਂ ਦੇ ਅਨੁਸਾਰ ਮੰਗਣੀ ਹੋਗੀ ਤੋ ਇਸਤਰੀ ਕਹਿਲਾਏਗੀ, ਔਰਤ ਕਹਿਲਾਏਗੀ। ਇਸ ਲਈ ਯੂਸਫ ਉਹਨੂੰ ਆਪਣੇ ਘਰ ਵੀ ਲੈ ਗਿਆ। ਕੁਵਾਰੀ ਵੀ ਹੈ, ਇਸਤਰੀ ਵੀ ਹੈ, ਪਰਮੇਸ਼ਰ ਦਾ ਵਚਨ ਪੂਰਾ ਹੋਇਆ। ਤਦ ਪ੍ਰਭੂ ਯੀਸ਼ੂ ਮਸੀਹ ਆਪਣੇ ਚੇਲਿਆਂ ਦੇ ਨਾਲ ਨਾਲ ਚੱਲਿਆ ਫਿਰਿਆ, ਅੰਨਿਆਂ ਨੂੰ ਅੱਖਾਂ ਦਿੱਤੀਆਂ, ਕੋਹੜੀਆਂ ਨੂੰ ਸ਼ੁੱਧ ਕੀਤਾ, ਲੰਗੜਿਆਂ ਨੂੰ ਚਲਾਇਆ, ਬਿਮਾਰਾਂ ਨੂੰ ਚੰਗਾ ਕੀਤਾ, ਗੂੰਗਿਆਂ ਨੂੰ ਬੋਲਣ ਦੀ ਸਾਮਰਥ ਦਿੱਤੀ, ਮੁਰਦਿਆਂ ਨੂੰ ਜ਼ਿੰਦਾ ਕੀਤਾ। ਲੇਕਿਨ ਚਲਦੇ ਚਲਦੇ ਆਪਣੇ ਚੇਲਿਆਂ ਨੂੰ ਕੀ ਕਹਿ ਰਿਹਾ? ਹੁਣ ਗਾਂਹ ਤੋਂ ਮੈਂ ਤੁਹਾਨੂੰ ਦਾਸ ਨਹੀਂ ਕਵਾਂਗਾ, ਤੁਸੀਂ ਮੇਰੇ ਕੀ ਹੋ? ਦੋਸਤ ਹੋ, ਮਿੱਤਰ ਹੋ। ਮੈਂ ਤੁਹਾਨੂੰ ਮਿੱਤਰ ਕਵਾਂਗਾ, ਕਿਉਂਕਿ ਸਮਾਂ ਨਜ਼ਦੀਕ ਆਉਂਦਾ ਜਾ ਰਿਹਾ ਹੈ। ਜੋ ਵਿਛੜਿਆ ਦੋਸਤ ਹੈ, ਉਸ ਨੂੰ ਨਜ਼ਦੀਕ ਲਿਆਉਣ ਦਾ ਸਮਾਂ ਆਉਂਦਾ ਜਾ ਰਿਹਾ ਹੈ। ਇਸ ਲਈ ਨਾਲ ਲੈ ਕੇ ਗਿਆ ਹੈ ਗਤਸਮਨੀ ਦੇ ਵਿੱਚ।
ਚੇਲਿਆਂ ਨੂੰ ਨਾਲ ਲੈ ਕੇ ਗਿਆ ਹੈ। ਤੁਸੀਂ ਇੱਥੇ ਬੈਠੋ, ਪ੍ਰਾਰਥਨਾ ਕਰੋ, ਮੈਂ ਜਰਾ ਪਿਤਾ ਨਾਲ ਗੱਲ ਕਰ ਲਾਂ। ਪ੍ਰਭੂ ਯੀਸ਼ੂ ਕੀ ਕਹਿ ਰਿਹਾ? ਆਤਮਾ ਤੇ ਤਿਆਰ ਆ ਪਰ ਸਰੀਰ ਕਮਜ਼ੋਰ ਹੈ, ਕਿਉਂਕਿ ਸਾਰੀ ਮਾਨਵ ਜਾਤੀ ਦੇ ਪਾਪ ਚੁੱਕਣੇ ਆ, ਉਸ ਵਿਛੜੇ ਦੋਸਤ ਨੂੰ ਵਾਪਸ ਲੈਣਾ, ਉਹਦੇ ਲਈ ਖੂਨ ਦੇਣਾ ਪੈਣਾ ਹੈ, ਕੀਮਤ ਦੇਣੀ ਪੈਣੀ ਹੈ। ਇਸ ਲਈ ਲਿਖਿਆ ਪਸੀਨਾ ਵੀ ਖੂਨ ਦੀ ਤਰ੍ਹਾਂ ਬੂੰਦ ਬਣ ਬਣ ਕੇ ਡਿੱਗਣ ਲੱਗਾ, ਕਿਉਂਕਿ ਪਾਪ ਨਾਲ ਲੜ ਰਿਹਾ ਸੀ। ਲੜਾਈ ਗਤਸਮਨੀ ਚ ਲੜ ਰਿਹਾ ਹੈ, ਸਲੀਬ ਤੇ ਤਾਂ ਜਿੱਤਿਆ ਹੋਇਆ, ਲੜਾਈ ਕਿੱਧਰ ਹੀ ਲੜ ਲਈ? ਗਤਸਮਨੀ ਚ। ਇਸ ਲਈ ਪ੍ਰਭੂ ਯੀਸ਼ੂ ਮਸੀਹ ਨੂੰ ਜਦੋਂ ਹੀ ਉਹ ਬਾਗ ਤੋਂ ਬਾਹਰ ਨਿਕਲੇ, ਉਹਨੂੰ ਫੜਨ ਵਾਲੇ ਵੀ ਆ ਗਏ, ਔਰ ਜਦੋਂ ਹੀ ਉਹਨੂੰ ਫੜਨ ਲੱਗੇ ਉਹ ਪਛਾਂ ਡਿੱਗ ਪਏ। ਕਿਉਂ? ਕਿਉਂਕਿ ਪ੍ਰਭੂ ਯੀਸ਼ੂ ਨੇ ਅਨੁਮਤੀ ਨਹੀਂ ਦਿੱਤੀ ਸੀ ਆਪਣੇ ਆਪ ਨੂੰ ਫੜਨ ਦੀ। ਲੇਕਿਨ ਇਹ ਵਚਨ ਲੈ ਕੇ ਅੱਜ ਬਹੁਤ ਸਾਰੇ ਨੈਟ ਤੇ ਲੋਕ ਕੀ ਕਰਨ ਰਹੇ ਆ, ਲੋਕਾਂ ਨੂੰ ਡੇਗੀ ਜਾ ਰਹੇ ਆ। ਉਹ ਸਹੀ ਸਿੱਖਿਆ ਨਹੀਂ ਹੈ, ਗਲਤ ਸਿੱਖਿਆ ਹੈ। ਪਰਮੇਸ਼ਰ ਕਿਸੇ ਨੂੰ ਡੇਗਦਾ ਨਹੀਂ, ਖੜਾ ਕਰਦਾ ਹੈ।
ਹਾਲੇਲੂਇਆ।
ਇਸ ਪਵਿੱਤਰ ਬਾਈਬਲ ਨੂੰ ਉਤਪਤੀ ਤੋਂ ਲੈ ਕੇ ਪ੍ਰਕਾਸ਼ ਦੀ ਪੋਥੀ ਤੱਕ ਪੜੋ। ਪਰਮੇਸ਼ਰ ਕਿਸੇ ਵੀ ਇਨਸਾਨ ਨੂੰ ਡੇਗਦਾ ਨਹੀਂ, ਬਲਕਿ ਡਿੱਗੇ ਨੂੰ ਕੀ ਕਰਦਾ ਹੈ?
ਖੜਾ ਕਰਦਾ ਆ।
ਖੜਾ ਕਰਦਾ। ਤਾਂ ਅੱਜ ਜੋ ਤੁਸੀਂ ਨੈਟ ਤੇ ਦੇਖ ਰਹੇ ਹੋ, ਟੱਚ ਕਰਦੇ, ਫਾਇਰ ਕਰਦੇ ਆ, ਉਹ ਸਭ ਗਲਤ ਸਿੱਖਿਆ ਹੈ, ਸਹੀ ਸਿੱਖਿਆ
ਨਹੀਂ।
ਪ੍ਰਭੂ ਯੀਸ਼ੂ ਮਸੀਹ ਨੇ ਆਪਣੇ ਆਪ ਨੂੰ ਸੌਂਪਿਆ, ਮੁਜਰਮ ਦੀ ਤਰ੍ਹਾਂ ਨੂੰ ਫੜਿਆ ਗਿਆ, ਥੱਪੜ ਲਾਏ ਗਏ, ਉਨਤਾਲੀ ਕੋਰੜੇ ਲਾਏ ਗਏ, ਭਾਰੀ ਸਲੀਬ ਚਕਾ ਕੇ ਗੋਲਗੋਥਾ ਪਹਾੜ ਤੇ ਲਿਜਾਇਆ ਗਿਆ, ਹੱਥਾਂ 'ਚ ਵੀ ਕਿੱਲ, ਪੈਰਾਂ 'ਚ ਵੀ ਕਿੱਲ, ਸਲੀਬ ਤੇ ਲਟਕਾਇਆ, ਸਿਰ ਤੇ ਕੰਡਿਆਂ ਦਾ ਤਾਜ। ਫਿਰ ਵੀ ਪ੍ਰਭੂ ਯੀਸ਼ੂ ਕੀ ਕਹਿ ਰਿਹਾ? ਪਿਤਾ ਇਹਨਾਂ ਨੂੰ ਇਹ ਜਾਣਦੇ ਹੀ ਕਿਹਨੂੰ ਕਹਿ ਰਿਹਾ?
ਮਾਫ ਕਰੀ। ਨਹੀਂ ਹੈ। ਪਿਤਾ
ਪਿਤਾ ਨੂੰ। ਕਿਹਦੇ ਲਈ?
ਆਪਣੇ ਦੋਸਤ।
ਦੋਸਤ ਲਈ।
ਹਾਲੇਲੂਇਆ।
ਅੱਛੀ ਤਰ੍ਹਾਂ ਸੁਣਨਾ, ਉਹਨਾਂ ਨੂੰ ਪਤਾ ਹੈ ਕਿ ਨਹੀਂ ਕਿੱਲ ਲਾ ਰਹੇ? ਲਾਉਣ ਵਾਲਿਆਂ ਨੂੰ ਪਤਾ ਸੀ, ਲੇਕਿਨ ਪ੍ਰਭੂ ਯੀਸ਼ੂ ਉਹਨਾਂ ਦੇ ਪਾਪਾਂ ਤੇ ਕੀ ਕਰ ਰਿਹਾ ਹੈ? ਢੱਕ ਰਿਹਾ ਹੈ। ਇਹ ਜਾਣਦੇ ਨਹੀਂ, ਅਣਜਾਣ ਹੈ, ਇਹਨਾਂ ਲਈ ਮੈਂ ਕੀਮਤ ਦਵਾਂ। ਇਸ ਲਈ ਲਿਖਿਆ ਉਹ ਸਾਡਾ ਮਿਲਾਪ ਹੈ ਜਿਹਨੇ ਦੋਨਾਂ ਨੂੰ ਕੀ ਕਰਤਾ ਹੈ?
ਇੱਕ ਕਰ ਦਿੱਤਾ ਆ।
ਦੋ ਕਿਹੜੇ ਹੀ? ਇੱਕ ਤੇ ਪਰਮੇਸ਼ਵਰ ਆ ਤੇ ਦੂਸਰਾ ਉਹਦਾ ਦੋਸਤ ਹੈ।
ਦੋਸਤ। ਹਾਲੇਲੂਇਆ।
ਇਧਰ ਲਿਖਿਆ ਵੀ ਕਲੀਸਿਆ ਨੂੰ ਇੱਕ ਕਰ ਦਿੱਤਾ, ਲਿਖਿਆ ਨਾ ਦੋਨਾਂ ਨੂੰ
ਇੱਕ ਕਰ ਦਿੱਤਾ।
ਪਾਪ ਦੇ ਕਾਰਨ ਜੋ ਦੋਸਤ ਪਰਮੇਸ਼ਵਰ ਦੇ ਨਾਲ ਨਹੀਂ ਸੀ ਮਿਲ ਸਕਦਾ, ਜਿਹਦਾ ਮੇਲ ਹੀ ਨਹੀਂ ਹੋ ਸਕਦਾ, ਸਹੀ ਭਾਸ਼ਾ ਚ ਕਹੋ ਤਾਂ ਜੋ ਗਲੇ ਨਹੀਂ ਲੱਗ ਸਕਦਾ, ਉਹਦੇ ਲਈ ਕੀ ਕੀਤੀ ਜਾ ਰਹੀ ਹੈ? ਕੀਮਤ ਦਿੱਤੀ ਜਾ ਰਹੀ ਹੈ, ਖੂਨ ਦਿੱਤਾ ਜਾ ਰਿਹਾ ਹੈ, ਉਸ ਪਾਪ ਦੀ ਕੀਮਤ ਦਿੱਤੀ ਜਾ ਰਹੀ ਹੈ। ਕਿਉਂਕਿ ਨਿਆਈ ਪਰਮੇਸ਼ਰ ਕੀ ਕਰਦਾ ਹੈ? ਜੋ ਪਾਪ ਕਰੇਗਾ ਉਹ ਮਰੇਗਾ। ਔਰ ਯੀਸ਼ੂ ਮਸੀਹ ਨੇ ਕੀ ਕੀਤਾ ਹੈ? ਮੈਂ ਮਰਾਂਗਾ ਤੇਰੇ ਲਈ, ਤੂੰ ਨਹੀਂ, ਮੈਂ ਮਰਾਂਗਾ ਤੇਰੇ ਲਈ। ਯਾਦ ਹੈ ਦੋਸਤ ਨੇ ਕੀ ਬੋਲਿਆ ਸੀ ਅਬਰਾਹਮ ਨੂੰ? ਜਦ ਅਬਰਾਹਮ ਆਪਣੇ ਬੇਟੇ ਦੀ ਬਲੀ ਕਰਨ ਲੱਗਾ, ਸਰਵਸ਼ਕਤੀਮਾਨ ਪਰਮੇਸ਼ਰ ਨੇ ਕੀ ਕਿਹਾ ਸੀ? ਮੈਂ ਤੈਨੂੰ ਦੇਖ ਲਿਆ ਆ ਕਿ ਤੂੰ ਸਰਫਾ ਨਹੀਂ ਕੀਤਾ, ਬੱਚੇ ਨੂੰ ਕੀ ਨਾ ਲਾਈ, ਹੱਥ ਨਾ ਲਾਈ। ਕਿਉਂ? ਕੁਰਬਾਨੀ ਕਰਨੀ ਸੀ ਨਾ।
ਹਾਂਜੀ।
ਪਰਮੇਸ਼ਰ ਕੀ ਕਹਿ ਰਿਹਾ? ਤੂੰ ਤੇਰੇ ਬੇਟੇ ਨੂੰ ਕੀ ਨਾ ਲਾਈ?
ਹੱਥ ਨਾ ਲਾਈ।
ਅਬਰਾਹਮ, ਤੂੰ ਮੇਰਾ ਦੋਸਤ ਆ, ਮੈਨੂੰ ਪਤਾ ਲੱਗ ਗਿਆ ਆ, ਤੂੰ ਤੇਰੇ ਬੇਟੇ ਨੂੰ ਕੁਛ ਨਾ ਕਰ, ਹੁਣ ਤੇਰੀ ਜਗ੍ਹਾ ਮੈਂ ਮੇਰਾ ਬੇਟਾ ਦਾਂਗਾ।
ਹਾਲੇਲੂਇਆ।
ਇਹ ਹੈ ਦੋਸਤੀ, ਇਹਨੂੰ ਆਂਦੇ ਦੋਸਤ। ਇਸ ਲਈ ਉਹ ਸਾਡਾ ਮਿਲਾਪ ਹੈ ਜਿਨ੍ਹਾਂ ਦੋਨਾਂ ਨੂੰ ਜੀ ਪੂਰਾ ਵਚਨ ਪੜ੍ਹੀਏ।
ਇੱਕ
ਕਿਉਂ ਜੋ ਉਹ ਸਾਡਾ ਮਿਲਾਪ ਹੈ, ਜਿਸ ਨੇ ਦੋਵਾਂ ਨੂੰ ਇੱਕ ਕੀਤਾ
ਉਹ ਸਾਡਾ ਮਿਲਾਪ ਹੈ ਜਿਨੇ ਦੋਨਾਂ ਨੂੰ ਇੱਕ ਕੀਤਾ,
ਅਤੇ ਆਪਣੇ ਸਰੀਰ ਵਿੱਚ
ਆਪਣੇ ਸਰੀਰ ਵਿੱਚ, ਕਿ ਮਨੁੱਖ ਪਾਪ ਕਰਕੇ ਸ਼ਰਾਪ ਸਰੀਰ ਤੇ ਆਇਆ, ਮੌਤ ਸਰੀਰ ਤੇ ਆਈ, ਗੁਲਾਮ ਸਰੀਰਕ ਤੌਰ ਤੇ ਵੀ ਹੋ ਗਿਆ ਜੀ।
ਆਪਣੇ ਸਰੀਰ ਵਿੱਚ ਵੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਨੂੰ ਢਾਹ ਦਿੱਤਾ
ਹਾਂ, ਉਹ ਜੋ ਜੁਦਾਈ ਦੀ ਕੰਧ ਸੀ ਨਾ ਪਰਮੇਸ਼ਰ ਅਤੇ ਪਾਪੀ ਮਨੁੱਖ ਦੇ ਵਿੱਚ, ਉਸ ਕੰਧ ਨੂੰ ਹਟਾ ਦਿੱਤਾ ਜੀ।
ਅਤੇ ਸ਼ਰ੍ਹਾ ਨੂੰ ਵਿਧੀਆਂ ਅਤੇ ਕਾਨੂੰਨਾਂ ਸਣੇ ਅਕਾਰਤ ਕਰ ਦਿੱਤਾ।
ਤੇ ਜਿਹੜੀ ਸ਼ਰ੍ਹਾ ਕਹਿੰਦੀ ਕਿ ਜੋ ਪਾਪ ਕਰੇਗਾ ਉਹ ਮਰੇਗਾ, ਉਸ ਸ਼ਰ੍ਹਾ ਨੂੰ ਵੀ ਪੂਰਾ ਕਰਕੇ ਉਹਦਾ ਕੰਮ ਪੂਰਾ ਕਰ ਦਿੱਤਾ ਕਿ ਬਸ ਹੁਣ ਤੇਰਾ ਕੰਮ ਇੱਧਰ ਸਮਾਪਤ ਆ, ਪਾਪ ਦੀ ਮਜ਼ਦੂਰੀ ਮੌਤ ਆ, ਮੌਤ ਮੈਂ ਚੁੱਕ ਲਈ ਆ, ਹੁਣ ਤੇਰਾ ਡੰਗ ਕੀ ਹੋ ਗਿਆ? ਖਤਮ। ਇਸ ਲਈ ਯਿਸੂ ਮਸੀਹ ਤੇ ਵਿਸ਼ਵਾਸ ਕਰਨ ਦੇ ਦੁਆਰਾ ਸ਼ਰ੍ਹਾ ਸਾਡੇ ਤੇ ਮੌਤ ਵਾਲੀ ਸ਼ਰ੍ਹਾ ਲਾਗੂ ਨਹੀਂ ਹੁੰਦੀ, ਕਿਉਂਕਿ ਯਿਸੂ ਮਸੀਹ ਨੇ ਸ਼ਰ੍ਹਾ ਨੂੰ ਕੀ ਕੀਤਾ?
ਹਾਲੇਲੂਇਆ।
ਪੂਰਾ ਕੀਤਾ। ਜੋ ਪਾਪ ਦੀ ਸਜ਼ਾ, ਜੋ ਮੌਤ ਸਾਡੇ ਲਈ ਰੱਖੀ ਸੀ, ਉਹ ਕਿਹਨੇ ਚੁੱਕ ਲਈ ਹੈ? ਯਿਸੂ ਮਸੀਹ।
ਮੇਰੇ ਪ੍ਰਭੂ ਯਿਸੂ।
ਇਸ ਲਈ ਤਾਂ ਕਹਿੰਦਾ ਨਾ, ਹੁਣ ਮੈਂ ਤੁਹਾਨੂੰ ਅੱਗੇ ਤੋਂ ਕੀ ਨਹੀਂ ਕਵਾਂਗਾ? ਦਾਸ ਨਹੀਂ ਆਖਾਂਗਾ।
ਦਾਸ
ਤੁਸੀਂ ਮੇਰੇ ਕੀ ਹੋ?
ਦੋਸਤ ਹੋ।
ਦੋਸਤ ਹੋ। ਉਹ ਸਾਡਾ ਮਿਲਾਪ ਏ ਜਿਹਨੇ ਦੋਨਾਂ ਨੂੰ ਤੇ ਵੈਰ ਵਿਰੋਧ ਵਾਲੀ ਜੁਦਾਈ ਦੀ ਕੰਧ ਨੂੰ ਢਾਹ ਦਿੱਤਾ ਤੇ ਸ਼ਰ੍ਹਾ ਨੂੰ ਕਾਨੂੰਨਾਂ ਤੇ ਵਿਧੀਆਂ ਸਮੇਤ ਅਕਾਰਥ ਕਰ ਦਿੱਤਾ ਜੀ।
ਇੱਕ ਕਰ ਦਿੱਤਾ ਆ।
ਤਾਂ ਜੋ ਦੋਹਾਂ ਤੋਂ ਆਪ ਵਿੱਚ
ਦੋਹਾਂ ਤੋਂ ਆਪ ਵਿੱਚ ਹੋ ਕੇ ਇੱਕ ਨਵਾਂ ਇਨਸਾਨ ਰਚੇ ਔਰ ਕੀ ਕਰਾ ਦਵੇ?
ਇੱਕ ਨਵਾਂ ਇਨਸਾਨ ਰਚ ਮੇਲ ਕਰਾਵੇ।
ਹੁਣ ਇੱਕ ਨਵਾਂ ਇਨਸਾਨ ਕਿਉਂ ਰਚਿਆ ਹੈ? ਕਿਉਂਕਿ ਆਦਮ ਨੂੰ ਜਦੋਂ ਬਣਾਇਆ ਸੀ ਨਾ ਪਰਮੇਸ਼ਵਰ ਨੇ, ਉਹਨੇ ਆਪ- ਉਹਦੇ ਅੰਦਰ ਸਰੂਪ ਰੱਖਿਆ ਸੀ। ਧਿਆਨ ਨਾਲ ਸੁਣਿਓ, ਪਰਮੇਸ਼ਵਰ ਦਾ ਸਰੂਪ ਸੀ ਅੰਦਰ, ਜਿਹਨੂੰ ਅਸੀਂ ਕਹਿੰਦੇ ਆ ਲਾਈਕਨੈਸ ਆਫ ਗੋਡ। ਜਦੋਂ ਹੀ ਪਾਪ ਕੀਤਾ, ਉਹ ਸਰੂਪ ਅੰਦਰੋਂ ਕੀ ਹੋ ਗਿਆ? ਖਤਮ। ਇਸੇ ਲਈ ਇੱਕ ਨਵਾਂ ਮਨੁੱਖ ਰਚਨਾ ਪਿਆ। ਔਰ ਅੱਜ ਸਾਡੇ ਅੰਦਰ ਕੀ ਰਚਿਆ ਹੈ? ਨਵਾਂ ਮਨੁੱਖ। ਜਦੋਂ ਹੀ ਅਸੀਂ ਪ੍ਰਭੂ ਯੀਸ਼ੂ ਤੇ ਵਿਸ਼ਵਾਸ ਕੀਤਾ, ਪਰਮੇਸ਼ਰ ਦੇ ਵਚਨ ਦਾ ਬੀਜ ਪਵਿੱਤਰ ਆਤਮਾ ਸਾਡੀ ਆਤਮਾ 'ਚ ਲੈ ਕੇ ਆਇਆ ਔਰ ਸਾਡਾ ਨਵਾਂ ਜਨਮ ਹੋਇਆ, ਨਵਾਂ ਇਨਸਾਨ ਰਚਿਆ ਗਿਆ। ਔਰ ਇਸ ਨਵੇਂ ਇਨਸਾਨ ਦੇ ਦੁਆਰਾ ਪਰਮੇਸ਼ਰ ਨਾਲ ਕੀ ਹੋ ਗਿਆ? ਮੇਲ ਹੋ ਗਿਆ। ਜਿਸ ਦੋਸਤ ਨੂੰ ਪਰਮੇਸ਼ਰ ਨੇ ਪਾਪ ਦੇ ਕਾਰਨ ਖੋਹ ਲਿਆ ਸੀ, ਯਾਨੀ ਖੋ ਦਿੱਤਾ, ਜਾਂ ਜੋ ਮਨੁੱਖ ਦੂਰ ਚਲੇ ਗਿਆ ਸੀ, ਉਸ ਨੂੰ ਆਪਣੀ ਜਾਨ ਦੇ ਕੇ, ਆਪਣਾ ਖੂਨ ਦੇ ਕੇ ਵਾਪਸ ਲੈ ਲਿਆ। ਹੁਣ ਏਫਿਸੀਆਂ ਦੀ ਪੱਤਰੀ, ਉਸ ਦਾ ਦੋ ਅਧਿਆਇ ਉੱਨੀ ਵਚਨ ਪੜ੍ਹਿਓ।
ਸੋ ਹੁਣ ਤੋਂ ਤੁਸੀਂ ਓਪਰੇ ਅਤੇ ਪਰਦੇਸੀ ਨਹੀਂ।
ਹੁਣ ਤੋਂ ਤੁਸੀਂ ਓਪਰੇ ਅਤੇ ਲੇਕਿਨ ਪਹਿਲਾਂ ਕੀ ਬਣ ਗਏ ਸੀ?
ਪਰਦੇਸੀ ਨਹੀਂ। ਓਪਰੇ ਪਰਦੇਸੀ।
ਓਪਰੇ। ਪਾਪ ਦੇ ਕਾਰਨ ਕੀ ਬਣ ਗਏ? ਹੁਣ ਓਪਰੇ ਨਹੀਂ। ਪਰਮੇਸ਼ਰ ਦੇ ਵਚਨ 'ਚ ਲਿਖਿਆ, ਤੁਸੀਂ ਪਰਮੇਸ਼ਰ ਨੂੰ ਜਾਣ ਲਿਆ ਤੇ ਹੁਣ ਪਰਮੇਸ਼ਰ ਨੇ ਵੀ ਤੁਹਾਨੂੰ ਜਾਣ ਲਿਆ। ਜਾਣ ਲਿਆ। ਦੁਸ਼ਮਣੀ ਜਿਹੜੀ ਸੀ ਨਾ, ਉਹ ਦੋਸਤੀ 'ਚ ਬਦਲ ਗਈ। ਪਾਪ ਦੇ ਕਾਰਨ ਜੋ ਦੁਸ਼ਮਣੀ ਪਈ ਸੀ, ਉਹ ਦੋਸਤੀ 'ਚ ਕਿਸ ਤਰ੍ਹਾਂ ਬਦਲ ਗਈ? ਕਿਉਂਕਿ ਉਹਦੇ ਲਈ ਕੀ ਕਰਨਾ ਪਿਆ? ਖੂਨ ਦੇਣਾ ਪਿਆ ਹੈ। ਪ੍ਰਭੂ ਯੀਸ਼ੂ ਨੇ ਸਾਡੇ ਲਈ ਕੀ ਦਿੱਤਾ ਹੈ? ਪਹਿਲਾ ਪਤਰਸ, ਉਸ ਦਾ ਇੱਕ ਅਧਿਆਇ ਅਠਾਰਾਂ ਤੇ ਉੱਨੀ ਵਚਨ ਪੜ੍ਹੀਏ। ਪਹਿਲਾ ਪਤਰਸ ਇੱਕ ਅਧਿਆਇ ਅਠਾਰਾਂ ਤੇ ਉੱਨੀ ਵਚਨ।
ਕਿਉਂ ਜੋ ਤੁਸੀਂ ਜਾਣਦੇ ਹੋ ਭਾਈ ਤੁਸੀਂ ਜੋ ਆਪਣੀ ਅਕਾਰਥ ਚਾਲ ਤੋਂ, ਜਿਹੜੀ ਤੁਹਾਡੇ ਵੱਡਿਆਂ ਤੋਂ ਚੱਲੀ ਆਈ ਹੈ, ਨਿਸਤਾਰਾ ਪਾਇਆ, ਸੋ ਨਾਸ਼ਵਾਨ ਵਸਤਾਂ ਅਰਥਾਤ ਚਾਂਦੀ ਸੋਨੇ ਨਾਲ ਨਹੀਂ,
ਤੁਸੀਂ ਜਾਣਦੇ ਹੋ ਹਾਂ ਜੀ ਹਾਂ ਹਾਂ ਜੀ। ਚਾਂਦੀ ਸੋਨੇ ਨਾਲ ਨਹੀਂ,
ਸਗੋਂ ਮਸੀਹ ਦੇ ਅਮੋਲਕ ਲਹੂ ਨਾਲ ਪਾਇਆ,
ਸਗੋਂ ਮਸੀਹ ਦੇ ਅਨਮੋਲਕ ਲਹੂ ਦੇ ਨਾਲ ਛੁਟਕਾਰਾ ਪਾਇਆ,
ਜਿਹੜਾ ਨੇਕਲੰਕ ਅਤੇ ਬੇਦਾਗ ਲੇਲੇ ਦੀ ਨਿਆਈਂ ਸੀ।
ਜਿਹੜਾ ਨਿਹਕਲੰਕ ਤੇ ਬੇਦਾਗ ਲੇਲੇ ਦੀ।
ਯਾਦ ਹੈ ਨਾ, ਲੇਲਾ ਅਦਨ ਬਾਗ ਚ ਜੇ ਕੱਟਿਆ ਗਿਆ ਸੀ, ਯੀਸ਼ੂ ਮਸੀਹ ਦੀ ਤੁਲਨਾ ਉਹਦੇ ਨਾਲ ਕੀਤੀ ਜਾ ਰਹੀ ਹੈ। ਉਦੋਂ ਆਦਮ ਨੂੰ ਦਿਖਾਇਆ ਗਿਆ ਸੀ, ਦਰਸਾਇਆ ਗਿਆ ਸੀ ਕਿ ਤੇਰੇ ਲਈ ਇਸੇ ਤਰ੍ਹਾਂ ਕੁਰਬਾਨੀ ਹੋਵੇਗੀ, ਖੂਨ ਬਹਾਇਆ ਜਾਏਗਾ ਔਰ ਤੈਨੂੰ ਮੈਂ ਵਾਪਸ ਲੈ ਆਵਾਂਗਾ। ਇਸ ਲਈ ਅਸੀਂ ਹੁਣ ਕਾਹਦੇ ਨਾਲ ਖਰੀਦੇ ਗਏ? ਖੂਨ ਦੇ ਨਾਲ। ਪਹਿਲੇ ਕਰੰਥੀ ਛੇ ਦੇ ਉੱਨੀ ਚ ਲਿਖਿਆ ਹੈ, ਤੁਸੀਂ ਤਾਂ ਮੁੱਲ ਨਾਲ ਲਏ ਗਏ ਹੋ।
ਮੁੱਲ ਨਾਲ ਖਰੀਦੇ ਗਏ।
ਮੁੱਲ ਕੀ ਤਾਰਿਆ? ਯੀਸ਼ੂ ਮਸੀਹ ਨੇ ਆਪਣਾ ਖੂਨ। ਐਵੇਂ ਥੋੜੀ ਦੋਸਤ ਬਣ ਗਏ ਆ, ਐਵੇਂ ਥੋੜੀ ਉਹਦੇ ਚਰਨਾਂ 'ਚ ਬੈਠ ਕੇ ਉਹਦੀਆਂ ਗੱਲਾਂ ਨੂੰ, ਉਹਦੇ ਵਚਨਾਂ ਨੂੰ ਸੁਣਦੇ ਆ, ਉਹਦੇ ਨਾਲ ਗੱਲਾਂ ਬਾਤਾਂ ਕਰਦੇ ਆ। ਇਹਦੇ ਲਈ ਪ੍ਰਭੂ ਯੀਸ਼ੂ ਨੇ ਕੀਮਤ ਦਿੱਤੀ ਹੈ। ਜੀ ਪੜ੍ਹੀਏ।
ਅਥਵਾ ਕੀ ਤੁਸੀਂ ਇਹ ਨਹੀਂ ਜਾਣਦੇ
ਤੁਸੀਂ ਹੁਣ ਇਹ ਨਹੀਂ ਜਾਣਦੇ
ਭਾਈ ਤੁਹਾਡੀ ਦੇਹੀ ਤੁਹਾਡੇ ਅੰਦਰ ਪਵਿੱਤਰ ਆਤਮਾ ਦੀ ਹੈਕਲ ਹੈ,
ਤੁਹਾਡੀ ਦੇਹ ਤੁਹਾਡੇ ਅੰਦਰ ਪਵਿੱਤਰ ਆਤਮਾ ਦੀ ਹੈਕਲ ਏ,
ਜਿਹੜੀ ਤੁਹਾਨੂੰ ਪਰਮੇਸ਼ਰ ਦੀ ਵੱਲੋਂ ਮਿਲੀ ਹੈ, ਅਤੇ ਤੁਸੀਂ ਆਪਣੇ ਆਪ ਦੇ ਨਹੀਂ ਹੋ,
ਹਾਂਜੀ, ਤੁਸੀਂ ਆਪਣੇ ਆਪ ਦੇ ਨਹੀਂ ਹੋ। ਵੀ ਵਚਨ।
ਤੁਸੀਂ ਤਾਂ ਮੁੱਲ ਨਾਲ ਲਏ ਹੋਏ ਹੋ।
ਤੁਸੀਂ ਤਾਂ ਤੁਸੀਂ ਤਾਂ ਤੁਸੀਂ ਤਾਂ ਹਾਂਜੀ।
ਮੁੱਲ ਨਾਲ ਲਏ।
ਇਸ ਲਈ ਆਪਣੀ ਦੇਹੀ ਨਾਲ ਪਰਮੇਸ਼ਰ ਦੀ ਵਡਿਆਈ ਕਰੋ।
ਇਸ ਲਈ ਆਪਣੇ ਸਰੀਰ ਦੇ ਨਾਲ ਹੁਣ ਪਰਮੇਸ਼ਵਰ ਦੀ ਵਡਿਆਈ ਕਰਨੀ ਹੈ, ਕਿ ਕਿ ਸਾਨੂੰ ਫਿਰ ਤੋਂ ਇਹ ਮੌਕਾ ਮਿਲਿਆ ਕਿ ਅਸੀਂ ਪਰਮੇਸ਼ਰ ਦੇ ਦੋਸਤ ਬਣ ਸਕੀਏ। ਕੀ ਬਣ ਸਕੀਏ? ਦੋਸਤ। ਤਾਂ ਹੁਣ ਵਿਸ਼ਵਾਸੀ ਬਣਨਾ ਹੈ ਕਿ ਦੋਸਤ ਬਣਨਾ ਹੈ? ਦੋਸਤ। ਪਰਮੇਸ਼ਰ ਦੇ ਦੋਸਤ ਬਣ ਕੇ ਚੱਲੀਏ। ਪ੍ਰਭੂ ਇਹਨਾਂ ਵਚਨਾਂ ਦੇ ਦੁਆਰਾ ਤੁਹਾਨੂੰ ਸਭਨਾਂ ਨੂੰ ਆਸ਼ੀਸ਼ ਤੇ ਬਰਕਤ ਕਰੇ।